Nitnem ਕਰਨ ਤੋਂ ਪਹਿਲਾਂ ਮਹਾਰਾਜ ਜੀ ਦੇ ਸਰੂਪ ਦਾ ਧਿਆਨ ਕਰੋ। ਬਾਣੀ ਪੜ੍ਹਨ ਤੋਂ ਪਹਿਲਾਂ ਆਗਿਆ ਲਵੋ। ਬਾਣੀ ਪੜ੍ਹਨ ਤੋਂ ਪਹਿਲਾਂ ਇੱਕ ਲਿੰਕ ਗੁਰੂ ਮਹਾਰਾਜ ਨਾਲ ਆਪਣਾ ਬਣਾਓ। ਜਿਵੇਂ ਅਸੀਂ ਕੰਪਿਊਟਰ ਵਿੱਚ ਕੋਈ ਵੀ ਚੀਜ਼ ਸਰਚ ਕਰਨ ਲਈ ਜਾਂ ਕੋਈ ਵੀ ਕੰਮ ਕਰਨ ਲਈ ਇੱਕ ਲਿੰਕ ਭਰਦੇ ਹਾਂ ਤਾਂ ਫਿਰ ਹੀ ਉਹ ਕੰਮ ਹੁੰਦਾ ਹੈ। ਇਵੇਂ ਹੀ ਅਸੀਂ ਜੇਕਰ ਬਾਣੀ ਪੜ੍ਹਨ ਤੋਂ ਪਹਿਲਾਂ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਉਹਨਾਂ ਦੀ ਆਗਿਆ ਲੈਂਦੇ ਹਾਂ ਕਿ ਮਹਾਰਾਜ ਜੀ, ਅਸੀਂ ਬਾਣੀ ਪੜ੍ਹਨ ਜਾ ਰਹੇ ਹਾਂ, ਤੁਸੀਂ ਸਾਡੇ ਅੰਗ ਸੰਗ ਸਹਾਈ ਰਹਿਣਾ, ਤਾਂ ਉੱਥੇ ਉਹ ਫਿਰ ਗਰੰਟੀ ਬਣ ਜਾਂਦੀ ਹੈ ਕਿ ਤੁਹਾਨੂੰ ਬਾਣੀ ਪੜ੍ਹਦੇ ਸਮੇਂ ਨਾ ਤਾਂ ਨੀਂਦ ਆਉਂਦੀ ਹੈ, ਨਾ ਹੀ ਤੁਹਾਡਾ ਮਨ ਭਟਕਦਾ ਹੈ, ਨਾ ਹੀ ਤੁਹਾਡੇ ਮਨ ਅੰਦਰ ਇੱਧਰ ਉੱਧਰ ਦੀਆਂ ਗੱਲਾਂ ਆਉਂਦੀਆਂ ਨੇ ਤੇ ਬਾਣੀ ਵਿੱਚ ਤੁਹਾਡਾ ਮਨ ਟਿਕਿਆ ਰਹਿੰਦਾ ਹੈ। ਸਾਡੇ ਗੁਰੂ ਮਹਾਰਾਜ ਜੀ ਬਸ ਇਹੀਓ ਕਹਿੰਦੇ ਨੇ ਕਿ ਤੁਸੀਂ ਮੈਨੂੰ ਯਾਦ ਕਰੋ, ਦਿਲੋਂ ਯਾਦ ਕਰੋ, ਆਪਣਾ ਮਨ ਸਾਫ਼ ਕਰਕੇ ਯਾਦ ਕਰੋ, ਤਾਂ ਉਹ ਹਮੇਸ਼ਾ ਸਾਡੇ ਨਾਲ ਸਹਾਈ ਹੁੰਦੇ ਨੇ। ਇਵੇਂ ਸਤਿਗੁਰ ਤੁਹਾਡੀ ਸਹਾਇਤਾ ਕਰਦੇ ਨੇ ਤੇ ਬਹੁਤ ਸਾਰੇ ਲੋਕਾਂ ਨੇ ਤਾਂ ਇਸ ਚੀਜ਼ ਨੂੰ ਪ੍ਰੈਕਟੀਕਲੀ ਕਰਕੇ ਵੀ ਦੇਖਿਆ ਹੈ ਤੇ ਆਪਣੀਆਂ ਭਾਵਨਾਵਾਂ ਦੂਜਿਆਂ ਨਾਲ ਸ਼ੇਅਰ ਵੀ ਕਰਦੇ ਨੇ। ਤੁਹਾਡੇ ਵਿੱਚੋਂ ਹੀ ਕੁਝ ਸੰਗਤਾਂ ਨੇ ਜੋ ਗੁਰਦੁਆਰਾ ਸਾਹਿਬ ਜਾ ਕੇ ਗ੍ਰੰਥੀ ਸਾਹਿਬ ਨੂੰ ਦੱਸਦੀਆਂ ਨੇ ਕਿ ਸਾਡਾ ਪਹਿਲਾਂ ਨਾਲੋਂ ਤੇ ਹੁਣ ਨਾਲ ਬਾਣੀ ਪੜ੍ਹਨ ਦਾ ਬਹੁਤ ਫਰਕ ਹੈ। ਪਹਿਲਾਂ ਅਸੀਂ ਆਉਂਦੇ ਸੀ ਤਾਂ ਇੱਦਾਂ ਹੀ ਗੁਟਕਾ ਸਾਹਿਬ ਫੜ ਕੇ ਪੜ੍ਹਨ ਬੈਠ ਜਾਂਦੇ ਸੀ, ਤਾਂ ਧਿਆਨ ਤੇ ਸਾਡਾ ਬਾਣੀ ਵਿੱਚ ਟਿਕਦਾ ਹੀ ਨਹੀਂ ਸੀ, ਮਨ ਤਾਂ ਸਾਡਾ ਬਾਣੀ ਵਿੱਚ ਟਿਕਦਾ ਹੀ ਨਹੀਂ ਸੀ। ਤਾਂ ਹੁਣ ਅਸੀਂ ਗੁਰੂ ਮਹਾਰਾਜ ਜੀ ਦੇ ਅੱਗੇ ਬਸ ਇਹੀਓ ਇੱਕ ਦੋ ਵਰਡ ਦੀ ਬੇਨਤੀ ਕਰਦੇ ਹਾਂ, ਆਗਿਆ ਲੈਂਦੇ ਹਾਂ, ਤਾਂ ਇਵੇਂ ਲੱਗਦਾ ਹੈ ਕਿ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ ਬਾਣੀ ਪੜ੍ਹ ਰਹੇ ਹੁੰਦੇ ਹਾਂ। ਸੰਗਤ ਜੀ, ਫਰਕ ਤਾਂ ਪੈਂਦਾ ਹੈ। ਇਵੇਂ ਹੀ ਇੱਕ ਪਾਇਲਟ ਹੈ ਜੋ ਕਿ ਜੋ ਜਹਾਜ਼ ਚਲਾਉਂਦਾ ਹੈ, ਪਰ ਉਸਨੇ ਦੱਸਿਆ ਕਿ ਪਹਿਲਾਂ ਉਹ ਭਾਰ ਢੋਣ ਵਾਲੇ ਸ਼ਿਪ ਦੇ ਵਿੱਚ ਕੰਮ ਕਰਦਾ ਸੀ ਤੇ ਇੱਕ ਵਾਰ ਉਹਨਾਂ ਨੇ ਸ਼ਿਪ ਦੇ ਵਿੱਚ ਭਾਰ ਇੰਨਾ ਜ਼ਿਆਦਾ ਲੋਡ ਕਰ ਲਿਆ ਕਿ ਉਹਨਾਂ ਨੂੰ ਖੁਦ ਨੂੰ ਪਤਾ ਚੱਲ ਗਿਆ ਸੀ ਕਿ ਭਾਰ ਜ਼ਿਆਦਾ ਹੈ, ਤਾਂ ਫਿਰ ਵੀ ਉਹ ਰੱਬ ਦਾ ਭਾਣਾ ਮੰਨ ਕੇ ਉੱਥੋਂ ਚੱਲ ਪਏ। ਤਾਂ ਜਦੋਂ ਸਮੁੰਦਰ ਵਿੱਚ ਗਏ ਤਾਂ ਅੱਧ ਸਮੁੰਦਰ ਵਿੱਚ ਲਹਿਰਾਂ ਇੱਕਦਮ ਇੰਨੀਆਂ ਹੀ ਤੇਜ਼ ਆ ਗਈਆਂ, ਤਾਂ ਸ਼ਿਪ ਦੇ ਵਿੱਚ ਭਾਰ ਵੀ ਬਹੁਤ ਜ਼ਿਆਦਾ ਸੀ, ਤਾਂ ਲਹਿਰਾਂ ਇੰਨੀਆਂ ਤੇਜ਼ ਕਾਰਨ ਉਹਨਾਂ ਨੂੰ ਦਿਸਣ ਲੱਗ ਗਿਆ ਕਿ ਅੱਜ ਸਾਡੀ ਜੋ ਸ਼ਿਪ ਆ ਉਹ ਡੁੱਬ ਜਾਣੀ ਹੈ। ਤਾਂ ਕਹਿੰਦੇ ਕਿ ਸਾਹਮਣੇ ਲੱਗੀ ਫੋਟੋ ਗੁਰੂ ਮਹਾਰਾਜ ਦੀ ਫੋਟੋ ਸੀ, ਤਾਂ ਉਸ ਫੋਟੋ ਅੱਗੇ ਹੱਥ ਜੋੜ ਕੇ ਬਾਣੀ ਪੜ੍ਹਨ ਲੱਗੇ ਕਿ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ, ਰਾਖਤ ਹੈ ਅਪਨੋ ਕਰ ਦੇ ਕਰ ਪਾਵ ਸਭਹੂ ਨ ਭੇਟਨ ਪਾਵੈ, ਔਰ ਕੀ ਬਾਤ ਕਹਾਂ ਕਹਿ ਤੋਸੈ ਸੁ ਪੇਟ ਹੀ ਕੇ ਪਟ ਬੀਚ ਬਚਾਵੈ। ਤਾਂ ਇਹ ਬਾਣੀ ਪੜ੍ਹਦਿਆਂ ਪੜ੍ਹਦਿਆਂ ਉਸਨੇ ਇਹੀ ਬੇਨਤੀ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਅੱਜ ਬਚਾ ਲਓ, ਸਾਨੂੰ ਬਚਾ ਲਿਓ।
ਤਾਂ ਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ ਕਿ ਜਿਵੇਂ ਸਮੁੰਦਰ ਦੇ ਵਿੱਚ ਲਹਿਰ ਆਈ ਨਾ ਹੋਵੇ, ਇਵੇਂ ਸਮੁੰਦਰ ਸ਼ਾਂਤ ਹੋ ਗਿਆ, ਠੰਡਾ ਪੈ ਗਿਆ। ਐਨੀ ਸ਼ਾਂਤੀ ਛਾ ਗਈ ਕਿ ਪਤਾ ਹੀ ਨਹੀਂ ਲੱਗਾ ਕਿ ਲਹਿਰ ਆਈ ਵੀ ਸੀ। ਤਾਂ ਇਵੇਂ ਗੁਰੂ ਮਹਾਰਾਜ ਅੱਗੇ ਜੇਕਰ ਤੁਸੀਂ ਬੇਨਤੀ ਕਰਦੇ ਹੋ, ਅਰਦਾਸ ਕਰਦੇ ਹੋ, ਤਾਂ ਉਹ ਤੁਹਾਡੀ ਜ਼ਰੂਰ ਸੁਣਦੇ ਨੇ। ਪ੍ਰੈਕਟੀਕਲੀ ਕੀਤੀਆਂ ਹੋਈਆਂ ਸਭ ਚੀਜ਼ਾਂ ਨੇ ਜੋ ਕਿ ਤੁਹਾਡੇ ਨਾਲ ਵੀ ਹੋ ਸਕਦੀਆਂ ਨੇ, ਬਹੁਤੇ ਲੋਕਾਂ ਨਾਲ ਹੁੰਦੀਆਂ ਵੀ ਨੇ। ਤਾਂ ਤੁਹਾਡੇ ਨਾਲ ਜਿਨ੍ਹਾਂ ਨਾਲ ਹੱਲੇ ਤੱਕ ਇਵੇਂ ਚੀਜ਼ਾਂ ਨਹੀਂ ਵਾਪਰੀਆਂ, ਤਾਂ ਉਹ ਵੀ ਗੁਰੂ ਮਹਾਰਾਜ ਨਾਲ ਜੁੜ ਕੇ ਇਹ ਸਭ ਕੁਝ ਦੇਖ ਸਕਦੇ ਨੇ। ਇੱਕ ਮਹਾਂਪੁਰਸ਼ ਗਿਆਨੀ ਨੇ ਸਾਰੀ ਸੰਗਤ ਨੂੰ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਤਾਂ ਗੁਰੂ ਮਹਾਰਾਜ ਤੁਹਾਡੀ ਜ਼ਰੂਰ ਸੁਣਨਗੇ। ਤਾਂ ਕਿਸੇ ਇੱਕ ਭਲੇ ਪੁਰਖ ਨੇ ਵਿੱਚੋਂ ਪ੍ਰਸ਼ਨ ਪੁੱਛ ਲਿਆ, ਕਿਉਂ, ਕੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਬੈਠ ਕੇ ਹੀ ਜਾਪ ਕਰਨ ਦੇ ਨਾਲ ਸਾਡੀ ਅਰਦਾਸ ਸੁਣੀ ਜਾਏਗੀ, ਅਸੀਂ ਘਰ ਬੈਠ ਕੇ ਨਹੀਂ ਕਰ ਸਕਦੇ? ਤਾਂ ਉਸ ਮਹਾਂਪੁਰਸ਼ ਨੇ ਕਿਹਾ, ਤੁਸੀਂ ਕਰ ਸਕਦੇ ਹੋ, ਘਰ ਬੈਠ ਕੇ ਵੀ ਕਰਨਾ ਹੈ, ਪਰ ਇੱਥੇ ਵੀ ਤੁਸੀਂ ਕਰਨਾ ਹੈ। ਜੇਕਰ ਤੁਸੀਂ ਘਰ ਬੈਠ ਕੇ ਕਰਦੇ ਹੋ ਤਾਂ ਉਹ ਵੀ ਬਹੁਤ ਵਧੀਆ ਗੱਲ ਹੈ, ਜ਼ਰੂਰ ਕਰਨਾ ਚਾਹੀਦਾ ਹੈ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਬੈਠ ਕੇ, ਗੁਰੂ ਜੀ ਦੇ ਹਜ਼ੂਰੀ ਵਿੱਚ ਬੈਠ ਕੇ ਬਾਣੀ ਪੜ੍ਹਦੇ ਹੋ, ਵਾਹਿਗੁਰੂ ਦਾ ਜਾਪ ਕਰਦੇ ਹੋ,
ਇਸ ਦਾ ਸਭ ਤੋਂ ਵੱਡਾ ਲਾਭ ਇਹ ਹੈ ਕਿ ਜੇਕਰ ਤੁਹਾਡੇ ਮਸਤਕ ਉੱਤੇ ਕੁਝ ਨਹੀਂ ਵੀ ਲਿਖਿਆ ਤਾਂ ਗੁਰੂ ਮਹਾਰਾਜ ਜੀ ਉੱਥੇ ਵੀ ਤੁਹਾਡੀ ਕਿਸਮਤ 'ਚ ਲਿਖ ਦਿੰਦੇ ਨੇ। ਇਸ ਲਈ ਗੁਰੂ ਮਹਾਰਾਜ ਜੀ ਦੇ ਕੋਲ ਬੈਠ ਕੇ ਹਮੇਸ਼ਾ ਹੀ ਜਪਿਆ ਕਰੋ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਅਤੇ ਕੋਲ ਬੈਠ ਕੇ ਬੇਨਤੀ ਵੀ ਕਰਿਆ ਕਰੋ ਕਿ ਜਿਵੇਂ ਮਾਤਾ ਸੁਲੱਖਣੀ ਜੀ ਦੇ ਕੋਈ ਪੁੱਤਰ ਨਹੀਂ ਸੀ ਤੇ ਆਪ ਜੀ ਨੇ ਸੱਤ ਪੁੱਤਰ ਬਖਸ਼ੇ ਸਨ, ਉਵੇਂ ਹੀ ਜੇਕਰ ਸਾਡੇ ਕਰਮਾਂ ਭਾਗਾਂ ਵਿੱਚ ਹੱਲੇ ਨਾਮ ਨਹੀਂ ਲਿਖਿਆ ਤਾਂ ਨਾਮ ਦੀ ਦਾਤ ਬਖਸ਼ੋ, ਸਿੱਖੀ ਦੀ ਦਾਤ ਬਖਸ਼ੋ। ਮਹਾਰਾਜ ਜੀ ਦੇ ਕੋਲ ਬੈਠ ਕੇ ਐਸੀਆਂ ਮੰਗਾਂ ਮੰਗੋ ਜੋ ਸ਼੍ਰੋਮਣੀ ਹੋਣ, ਕਿਉਂਕਿ ਜੇਕਰ ਤੁਸੀਂ ਗਿਆਨ ਮੰਗਦੇ ਹੋ, ਨਾਮ ਜਪਣਾ ਮੰਗਦੇ ਹੋ, ਤੇ ਐਸੀ ਕਿਰਪਾ ਜੇਕਰ ਤੁਹਾਡੇ ਤੇ ਗੁਰੂ ਮਹਾਰਾਜ ਦੀ ਹੋ ਜਾਵੇ ਤਾਂ ਬਾਕੀ ਸਭ ਮੰਗਾਂ ਤੁਹਾਡੀਆਂ ਆਪਣੇ ਆਪ ਹੀ ਪੂਰਨ ਹੋ ਜਾਂਦੀਆਂ ਨੇ। ਗੁਰੂ ਮਹਾਰਾਜ ਦੇ ਕੋਲ ਬੈਠਣ ਦਾ ਲਾਭ ਹੀ ਇਹੀ ਹੈ, ਤਾਂ ਤੁਸੀਂ ਇਹ ਲਾਭ ਜ਼ਰੂਰ ਉਠਾਉਣਾ ਹੈ ਜੀ।